ਸਾਂਚੀ ਤਾਲਬਰ, ਗਲੀ ਕੋਟੂਮਲ, ਫੁੱਲਾਂ ਵਾਲਾ ਚੌਕ।
ਕੀ ਕਹਿਣਾ ਚਾਹੋਗੇ ਜਿਹੜਾ ਉਪਰਾਲਾ ਕੀਤਾ ਗਿਆ ਕੌਂਸਲਰ ਦੇ ਵੱਲੋਂ 56 ਨੰਬਰ ਵਾਰਡ?
ਬਹੁਤ ਅੱਛਾ ਕੰਮ ਕੀਤਾ ਇਹਨਾਂ ਨੇ। ਮਤਲਬ ਕਿ ਐਸਾ ਕਦੀ ਸਾਡੀ ਲਾਈਫ 'ਚ ਹੋਇਆ ਨਹੀਂ, ਕਦੀ ਕਿਸੇ ਕੌਂਸਲਰ ਨੇ ਕੀਤਾ ਨਹੀਂ ਹੈ। ਸਾਨੂੰ ਬਹੁਤ ਧੱਕੇ ਖਾਣੇ ਪੈਂਦੇ ਸੀ, ਫਿਰਨਾ ਪੈਂਦਾ ਸੀ ਹਫਤਾ ਹਫਤਾ ਜਾ ਕੇ, ਪਰਚੀਆਂ ਸਾਡੀ ਫਿਰ ਸਾਨੂੰ ਬਾਅਦ 'ਚ ਮਿਲਦੀਆਂ ਸੀ। ਤੇ ਹੁਣ ਇਸ ਤਰ੍ਹਾਂ ਦਾ ਸਾਨੂੰ ਕੁਝ ਨਹੀਂ ਹੈ ਕਿ ਸਾਡੇ ਘਰ ਘਰ ਆ ਕੇ ਸਾਨੂੰ ਪਰਚੀਆਂ ਕੱਟ ਪਵਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਕਹਿੰਦੇ ਹਾਂ ਸਾਡਾ ਕੌਂਸਲਰ ਇਹੀ ਹੋਣਾ ਚਾਹੀਦਾ ਹੈ।
ਤਾਂ ਲੱਗਦਾ ਕਿ ਪਹਿਲਾਂ ਹੁੰਦਾ ਸੀ ਰਿਸ਼ਤੇਦਾਰਾਂ ਨੂੰ ਕਣਕ ਦਿੱਤੀ ਜਾਂਦੀ ਸੀ ਤੇ ਲੋਕ ਮੁੜ ਕੇ ਆ ਜਾਂਦੇ ਸੀ?
ਨਹੀਂ ਜੀ, ਬਹੁਤ ਹੁੰਦਾ ਸੀ ਇਸ ਤਰ੍ਹਾਂ, ਮਤਲਬ ਕਿ ਹਫਤਾ ਲੱਗ ਜਾਂਦਾ ਸੀ। ਪਹਿਲਾਂ ਆਪਾਂ 2-2 ਘੰਟੇ ਖਲੋ ਕੇ ਐਂਡ ਜਾ ਕੇ ਕਹਿੰਦੇ ਕਣਕ ਖਤਮ ਹੋ ਗਈ ਹੈ ਜੀ, ਬੱਤੀ ਚਲ ਗਈ ਹੈ ਜਾਂ ਕੁਝ ਚਲ ਗਿਆ। ਬੜੀ ਪ੍ਰੋਬਲਮ ਸਾਨੂੰ ਕ੍ਰੀਏਟ ਕਰਨੀ ਪੈਂਦੀ ਸੀ ਉਹਨਾਂ ਨੂੰ ਤੇ ਸਾਨੂੰ ਬਹੁਤ ਗੁੱਸਾ ਵੀ ਆਉਂਦਾ ਸੀ ਲੇਡੀਜ਼ ਨੂੰ, ਕਿਉਂਕਿ ਘਰ ਦੇ ਕੰਮ ਛੱਡ ਕੇ ਅਸੀਂ ਆਪਣੇ ਬੱਚਿਆਂ ਨੂੰ ਇਕੱਲਾ ਛੱਡ ਕੇ ਜਾਣਾ ਪੈਂਦਾ ਸੀ। ਪਰ ਸਾਨੂੰ ਇਹ ਸਭ ਕੁਝ ਦੇਖ ਕੇ ਅੱਜ ਬੜੀ ਖੁਸ਼ੀ ਹੈਗੀ, ਉਹਨਾਂ ਨੇ ਸਾਡਾ ਇਹ ਸਾਥ ਦਿੱਤਾ ਇਸ ਕੰਮ ਦੇ ਵਿੱਚ, ਅਸੀਂ ਬਹੁਤ ਖੁਸ਼ ਹੈਗੇ ਹਾਂ।
ਸਾਫ ਸਫਾਈ ਨੂੰ ਲੈ ਕੇ ਜਿਹੜੇ ਕੰਮ ਕਰਵਾਏ ਜਾ ਰਹੇ ਕੌਂਸਲਰ ਸਾਥੀ ਵੱਲੋਂ?
ਸਾਫ ਸਫਾਈ ਵੱਲੋਂ ਵੀ ਬਹੁਤ ਅੱਛਾ ਕੰਮ ਹੋ ਰਿਹਾ ਵਾ। ਅਸੀਂ ਇਹ ਨਹੀਂ ਕਹਿ ਸਕਦੇ ਵੀ ਇੱਕਦਮ ਕੰਮ ਹੋ ਜਾਏ, ਪਰ ਹਾਂ, ਜੋ ਅਸੀਂ ਕੰਪਲੇਨ ਕਰਕੇ ਆਉਂਦੇ, ਕੁਛ ਕਹਿ ਕੇ ਆਉਂਦੇ ਹਾਂ, 2 ਦਿਨ ਬਾਅਦ ਜਾਂ ਉਸੇ ਟਾਈਮ ਆ ਕੇ ਆਪਣਾ ਕੰਮ ਕਰਕੇ ਜਾਂਦੇ ਨੇ। ਸਾਡੀ ਗਲੀਆਂ ਵਗੈਰਾ ਬਹੁਤ ਸਾਫ ਸੁਥਰੀਆਂ ਹੋ ਰਹੀਆਂ ਨੇ ਉਸ ਟਾਈਮ।
ਲੱਗਦਾ ਕਿ ਕਣਕ ਵਾਲਾ ਸਭ ਤੋਂ ਮੁੱਦਾ ਸੀ, ਉਹ ਹੱਲ ਹੋ ਗਿਆ ਤੁਹਾਡਾ ਜੀ?
ਬਹੁਤ ਅੱਛਾ ਮੁੱਦਾ ਸੀ ਇਹ, ਬਹੁਤ ਅੱਛਾ ਹੀ ਹੋਇਆ ਕੰਮ ਸਾਡੇ ਵਾਸਤੇ।
ਲੜਾਈ ਝਗੜਾ ਵੀ ਕਾਫੀ ਹੁੰਦਾ ਸੀ ਉੱਥੇ ਕਹਿੰਦੇ ਜੋ ਲੈਣਾ ਚ
ਹਾਂ, ਬਹੁਤ ਜ਼ਿਆਦਾ ਹੁੰਦਾ ਸੀ ਲੇਡੀਜ਼ ਦਾ, ਜ਼ਿਆਦਾਤਰ ਕਿਉਂਕਿ ਲੇਡੀਜ਼ ਹੀ ਜਾਂਦੀ ਸੀ ਘਰ ਬਾਰ ਆਪਣਾ ਕੰਮ ਛੱਡ ਕੇ, ਲੇਡੀਜ਼ ਦਾ ਬਹੁਤ ਜ਼ਿਆਦਾ ਝਗੜਾ ਹੁੰਦਾ ਸੀ। ਪਰ ਹੁਣ ਇਹ ਜੇ ਕਿ ਉਹ ਸਭ ਚੀਜ਼ਾਂ ਤੋਂ ਅਸੀਂ ਬਚ ਗਏ ਹਾਂ, ਛੁਟਕਾਰਾ ਮਿਲ ਗਿਆ, ਇਹ ਘਰ ਘਰ ਆ ਕੇ ਸਾਡਾ ਇਹ ਕੰਮ ਹੋ ਰਿਹਾ, ਬਹੁਤ ਅੱਛੀ ਗੱਲ ਹੈ।
ਜੀ, ਮੇਰਾ ਨਾਮ ਕੌਂਸਲਰ ਵਿੱਕੀ ਦੱਤਾ, ਵਾਰਡ ਨੰਬਰ 56, ਸੈਂਟਰਲ ਹਲਕਾ ਅੰਮ੍ਰਿਤਸਰ ਤੋਂ।
ਕੀ ਉਪਰਾਲਾ ਕੀਤਾ ਗਿਆ ਕੌਂਸਲਰ ਤੁਹਾਡੇ ਵੱਲੋਂ?
ਜੀ, ਅਸੀਂ ਜਦੋਂ ਵੇਖਿਆ ਇੱਥੇ ਸੇਵਾ ਕਰਦੇ ਸੀ ਐਨਜੀਓ ਵੱਲੋਂ, ਜੈ ਹੋ ਕਲੱਬ ਵੱਲੋਂ, ਤੇ ਜਦੋਂ ਲੋਕ ਕਣਕ ਦੀ ਇੱਥੇ ਲਾਈਨ ਲੱਗਦੀ ਸੀ, ਲੰਬੀ ਲਾਈਨ ਲੇਡੀਜ਼ ਦੀ, ਜੋ ਬਜ਼ੁਰਗ ਨੇ, ਹੈਂਡੀਕੈਪਟ ਲੋਕ ਨੇ, ਖਾਸ ਕਰਕੇ ਸਾਡੇ ਪਰਿਵਾਰਿਕ ਜੋ ਘਰੇਲੂ ਲੇਡੀਜ਼ ਨੇ, ਉਹਨਾਂ ਨੂੰ ਕਣਕ ਲੈਣ ਵਾਸਤੇ ਲੰਬੀਆਂ ਲੰਬੀਆਂ ਲਾਈਨਾਂ 'ਚ ਖਲੋਣਾ ਪੈਂਦਾ ਸੀ। 2-2, 3-3, 4-4, 5-5 ਘੰਟੇ ਵਾਰੀ ਨਹੀਂ ਆਉਂਦੀ ਸੀ। ਕਈ ਵਾਰੀ ਸਰਵਰ ਡਾਊਨ ਹੋ ਜਾਂਦਾ ਸੀ, ਕਈ ਵਾਰੀ ਮਗਰੋਂ ਇਹਨਾਂ ਦਾ ਨੈਟਵਰਕ ਖਰਾਬ ਹੋ ਜਾਂਦਾ ਸੀ। ਉਹਦੇ ਨਾਲ ਜਿਹੜਾ ਸੀ ਇੱਕ ਲੋਕਾਂ ਨੂੰ ਬੜੀ ਪਰੇਸ਼ਾਨੀ ਤੇ ਬੜੀ ਦਿੱਕਤ ਆਉਂਦੀ ਸੀ। ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਕਿ ਆਪਣੀ ਸਾਰੀ ਦਿਹਾੜੀ ਤੋੜ ਕੇ ਜਿਹੜੀਆਂ ਲੇਡੀਜ਼ ਇੱਥੇ ਆਉਂਦੀਆਂ ਸੀ ਤੇ ਉਹਨਾਂ ਨੂੰ ਅਗਲੇ ਦਿਨ ਫੇਰ ਦਿਹਾੜੀ ਤੋੜਨੀ ਪੈਂਦੀ ਸੀ। ਸੋ ਕਈ ਲੋਕ ਸਰਵਿਸ ਵੀ ਕਰਦੇ ਸੀ ਤੇ ਕਈ ਲੋਕ ਮਤਲਬ ਜਿਹੜੇ ਲੋਕ ਹੈਂਡੀਕੈਪਡ ਸੀ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਅਸੀਂ ਉਸ ਚੀਜ਼ ਨੂੰ ਵੇਖਦੇ ਹੋਏ ਇੱਕ ਨਵਾਂ ਉਪਰਾਲਾ ਕੀਤਾ ਵਾ ਕਿ ਜਿਹੜੇ ਲੋਕ ਹੈਂਡੀਕੈਪ ਨੇ ਜਾਂ ਬਹੁਤ ਜ਼ਿਆਦਾ ਬਜ਼ੁਰਗ ਨੇ ਜਾਂ ਜਿਹੜੇ ਸਰਵਿਸ ਕਰਨ ਵਾਲੇ ਨੇ, ਉਹਨਾਂ ਦੇ ਘਰਾਂ 'ਚ ਜਾ ਕੇ ਅਸੀਂ ਡੀਪੂ ਵਾਲਿਆਂ ਕੋਲ ਪਰਚੀਆਂ ਕਟਾਵਾਂਗੇ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਮੁਸ਼ਕਲ ਨਾ ਹੋਵੇ। ਇਹ ਸੁਵਿਧਾ ਅਸੀਂ ਘਰ ਘਰ ਦੇਣ ਜਾ ਰਹੇ ਹਾਂ।
ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਜੀ, ਲੋਕ ਬਹੁਤ ਖੁਸ਼ ਨੇ, ਕਿਉਂਕਿ ਜਿਹੜੇ ਬੰਦੇ ਨੂੰ ਸਾਰੀ ਦਿਹਾੜੀ ਲਾਈਨ 'ਚ ਲੱਗਣਾ ਪਏਗਾ, ਉਸ ਬੰਦੇ ਨੂੰ ਜਦੋਂ ਘਰ ਦੇ ਵਿੱਚ ਆ ਕੇ ਸਰਵਿਸ ਮਿਲੇਗੀ ਤਾਂ ਲੋਕ ਓਬਵੀਅਸਲੀ ਖੁਸ਼ ਹੀ ਹੋਣਗੇ।
ਲੱਗਦਾ ਕਿ ਕਈ ਡਿਪੂ ਵਾਲਿਆਂ ਦੇ ਨਾਮ ਲੱਗਦੇ ਸੀ ਕਿ ਆਪਣੇ ਰਿਸ਼ਤੇਦਾਰਾਂ ਜਾਂ ਕਰੀਬੀਆਂ ਨੂੰ ਕਣਕ ਪਹਿਲਾਂ ਦੇ ਦਿੰਦੇ ਆ ਤੇ ਕਈ ਲੋਕ ਪਰਤੇ ਚੱਲ ਜਾਂਦੇ ਸੀ।
ਜੀ ਬਿਲਕੁਲ, ਪਹਿਲਾਂ ਬੜੇ ਲੰਬੇ ਸਮੇਂ ਤੋਂ ਜਿਹੜਾ ਰਾਜਨੀਤਿਕ ਤੁਹਾਨੂੰ ਪਤਾ ਮਾਹੌਲ ਹੈ ਤੇ ਉਹਦੇ ਵਿੱਚ ਵੀਆਈਪੀ ਕਲਚਰ ਚੱਲਦਾ ਸੀ, ਕੁਝ ਖਾਸ ਬੰਦਿਆਂ ਦੇ ਘਰ ਮਸ਼ੀਨ ਜਾਂਦੀ ਸੀ ਤੇ ਕੁਝ ਖਾਸ ਬੰਦਿਆਂ ਦੀ ਪਰਚੀ ਕੱਟੀ ਜਾਂਦੀ ਸੀ। ਅਸੀਂ ਉਹ ਬਿਲਕੁਲ ਵੀਆਈਪੀ ਕਲਚਰ ਖਤਮ ਕਰ ਦਿੱਤਾ ਵਾ ਕਿ ਹੁਣ ਹਰ ਬੰਦੇ ਨੂੰ ਕਣਕ ਮਿਲੇਗੀ, ਪੂਰੀ ਕਣਕ ਮਿਲੇਗੀ ਤੇ ਘਰ ਦੇ ਵਿੱਚ ਪਰਚੀ ਕੱਟੀ ਜਾਏਗੀ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ।
ਲੱਗਦਾ ਮਾਨ ਸਾਹਿਬ ਦੀ ਸੋਚ ਦੇ ਉੱਪਰ ਪਹਿਰਾ ਦਿੱਤਾ ਜਾ ਰਿਹਾ, ਉਹਨਾਂ ਨੇ ਵੀ ਕਿਹਾ ਸੀ ਘਰ ਘਰ ਹੋਮ ਡਿਲੀਵਰੀ ਕੀਤੀ ਜਾਵੇ।
ਜੀ ਬਿਲਕੁਲ, ਸਾਡੀ ਪੰਜਾਬ ਸਰਕਾਰ ਜੋ ਸੀਐਮ ਭਗਵੰਤ ਮਾਨ ਜੀ ਨੇ, ਉਹਨਾਂ ਵੱਲੋਂ ਉਪਰਾਲਾ ਕਰਨ ਦੀ ਇੱਕ ਨੀਤੀ ਤਿਆਰ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਜਿਹੜਾ ਆਟਾ ਵਾ, ਕਣਕ ਹੈ, ਉਹ ਘਰ ਘਰ ਦਰਵਾਜ਼ੇ ਤੇ ਦਿੱਤੀ ਜਾਏਗੀ। ਉਸ ਨੀਤੀ ਨੂੰ ਵੇਖਦੇ ਹੋਏ ਅਸੀਂ ਇੱਕ ਉਪਰਾਲਾ ਕੀਤਾ, ਅਸੀਂ ਥੋੜਾ ਜਿਹਾ ਵਿੱਚੋਂ ਇਹ ਪਰਚੀਆਂ ਕੱਟਣ ਵਾਲਾ ਕੰਮ ਕੀਤਾ। ਜਦੋਂ ਉਹਨਾਂ ਦੀ ਪਾਲਿਸੀ ਆਏਗੀ, ਉਸ ਪਾਲਿਸੀ ਦੇ ਤਹਿਤ ਅਸੀਂ ਘਰ ਘਰ ਸਰਵਿਸ ਦੇਵਾਂਗੇ। ਅਸੀਂ ਪਹਿਲਾਂ ਹੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਘਰ ਘਰ ਜਾ ਕੇ ਅਸੀਂ ਪਰਚੀਆਂ ਡਿਪੂ ਵਾਲਿਆਂ ਕੋਲ ਕਰਾ ਰਹੇ ਹਾਂ। ਉਹਦੇ ਵਿੱਚ ਡਿਪੂ ਵਾਲੇ ਵੀ ਬੜੇ ਪ੍ਰਸੰਨ ਨੇ। ਇੱਥੇ ਲੰਬੀ ਲਾਈਨ ਲੱਗ ਜਾਂਦੀ ਸੀ, ਕਈ ਲੋਕ ਕਾਹਲੇ ਪੈ ਜਾਂਦੇ ਸੀ, ਕਈਆਂ ਨਾਲ ਲੜਾਈ ਝਗੜਾ ਵੀ ਹੁੰਦਾ ਸੀ। ਇਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ, ਸਿਫਾਰਿਸ਼ ਵੀ ਖਤਮ ਹੋ ਗਈ, ਵੀਆਈਪੀ ਕਲਚਰ ਵੀ ਖਤਮ ਹੋ ਗਿਆ ਤੇ ਜਿਹੜਾ ਆਵਾਜਾਈ ਦਾ ਮਾਹੌਲ ਉਹ ਵੀ ਖਤਮ ਹੋ ਗਿਆ।
ਨਾਮ ਹੈ ਜੀ, ਕਿਹੜੀ ਵਾਰਡ ਹੈ ਜੀ?
ਅਜੇ ਕੁਮਾਰ ਨਾਮ ਹੈ ਜੀ ਤੇ ਵਾਰਡ ਨੰਬਰ 10।
ਹਾਂਜੀ, ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਕੌਂਸਲਰ ਦੇ ਵੱਲੋਂ ਤੇ ਇੱਕ ਦਿਨ ਚ ਕਿੰਨੀਆਂ ਪਰਚੀਆਂ ਕੱਟੀਆਂ ਤੇ ਕਿੱਥੇ ਕਿੱਥੇ ਜਾ ਕੇ ਕੱਟੀਆਂ?
ਸਾਡੇ ਕੌਂਸਲਰ ਸਾਹਿਬ ਵਿੱਕੀ ਦੱਤਾ ਜੀ, ਵਿੱਕੀ ਦੱਤਾ ਜੀ ਨਾਲ ਉਹਨਾਂ ਨੇ ਸਿਸਟਮ ਸ਼ੁਰੂ ਕੀਤਾ ਕਿ ਘਰ ਘਰ ਜਾ ਕੇ ਅਸੀਂ ਪਰਚੀਆਂ ਕੱਟਾਂਗੇ। ਅਸੀਂ ਘਰ ਘਰ ਜਾ ਕੇ ਘਰ ਘਰ ਵਾਲਿਆਂ ਨੂੰ ਬੁਲਾ ਕੇ ਤੇ ਉਹਨਾਂ ਦੀ ਪਰਚੀ ਕੱਟ ਕੇ ਉਹਨਾਂ ਦੇ ਘਰਾਂ 'ਚ ਦੇ ਕੇ ਆਏ ਹਾਂ ਕਿ 2 ਦਿਨਾਂ ਬਾਅਦ ਤੁਸੀਂ ਆਪਣੇ ਡਿਪੂ ਤੋਂ ਆ ਕੇ ਕਣਕ ਲੈ ਜਾਓ। ਬਾਕੀ 300, 325 ਪਰਚੀ ਰੋਜ਼ ਦੀ ਉਹ ਘਰ ਘਰ 'ਚ ਕਟਾ ਰਹੇ ਨੇ ਤੇ
ਇਹ ਪਰਚੀ ਕੱਟਣ ਨਾਲ ਕਿੰਨੀ ਸੌਖ ਹੋਵੇਗੀ ਲੋਕਾਂ ਨੂੰ? ਲੱਗਦਾ ਕਿ ਪਹਿਲਾਂ ਜਿਹੜੀਆਂ ਲਾਈਨਾਂ ਲੱਗਦੀਆਂ ਸੀ, ਲੜਾਈਆਂ ਝਗੜੇ ਹੁੰਦੇ ਸਨ, ਉਹ ਖਤਮ ਹੋ ਜਾਣਗੇ ਹੁਣ?
ਹਾਂ ਹਾਂ, ਹੁਣ ਤੇ ਯਾਨੀ ਕਿ ਪਹਿਲੇ ਰਸ਼ ਬਹੁਤ ਰਹਿੰਦਾ ਸੀ, ਗਰਮੀਆਂ 'ਚ ਬੜਾ ਬੜਾ ਸਿਸਟਮ ਖਰਾਬ ਹੋ ਜਾਂਦਾ ਸੀ ਪਬਲਿਕ ਦਾ, ਲਾਈਨਾਂ 'ਚ ਖਲੋ ਖਲੋ ਕੇ। ਹੁਣ ਇਹ ਸਿਸਟਮ ਕੀਤਾ ਕਿ ਵੀ ਘਰੋਂ ਘਰੀ ਘਰ ਬੈਠੇ ਹੋਏ ਨੇ, ਅਸੀਂ ਦਰਵਾਜ਼ਾ ਖੜਕਾ ਕੇ ਬਈ ਆਪਣੀ ਪਰਚੀ ਕਟਾ ਲਓ। ਉਹ ਘਰ ਵਾਲੇ ਥੱਲੇ ਆਉਂਦੇ, ਆਪਣੀ ਪਰਚੀ ਕਟਾ ਕੇ ਉਹਨਾਂ ਨੂੰ ਪਰਚੀ ਦੇ ਦਈਦੀ ਹੈ ਬਈ 2 ਦਿਨਾਂ ਬਾਅਦ ਆ ਕੇ ਤੁਸੀਂ ਆਪਣੀ ਕਣਕ ਲੈ ਕੇ ਜਾਓ ਡਿਪੂ ਤੋਂ।
ਇੱਕ ਦਿਨ ਚ ਕਿੰਨੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਘਰਾਂ ਦੀਆਂ?
300, 325 ਪਰਚੀ ਕੱਟੀ ਜਾਂਦੀ।
ਲੱਗਦਾ ਕਿ ਇਹਨਾਂ ਸੌਖ ਤੁਹਾਨੂੰ ਵੀ ਹੋਵੇ, ਕਈ ਰੋਬ ਲੱਗਦੇ ਸੀ ਕਿ ਆਪਣੇ ਰਿਸ਼ਤੇਦਾਰਾਂ ਨੂੰ ਕਣਕ ਦੇ ਦਿੰਦੇ, ਪਰਚੀ ਕੱਟ ਦਿੰਦੇ ਉਹਨਾਂ ਦੀ।
ਹਾਂ ਹਾਂ, ਬਿਲਕੁਲ ਠੀਕ ਹੈ। ਸਿਸਟਮ ਜਿਸ ਤਰ੍ਹਾਂ ਵੀ ਚੱਲ ਰਿਹਾ ਹੈ ਤੇ ਸਿਸਟਮ ਬਹੁਤ ਵਧੀਆ ਇਹਨਾਂ ਨੇ ਕੀਤਾ ਕਿ ਘਰੋਂ ਘਰੀ ਸਾਰਿਆਂ ਨੂੰ ਪਰਚੀਆਂ ਮਿਲ ਜਾਂਦੀਆਂ, ਪਤਾ ਚੱਲਦਾ ਕਿ ਕਸਟਮਰ ਨੂੰ ਵੀ ਪਤਾ ਚੱਲਦਾ ਕਿ ਮੇਰੇ ਕੋਲ ਪਰਚੀ ਆ ਗਈ, ਹੁਣ ਮੈਨੂੰ 2 ਦਿਨਾਂ ਬਾਅਦ ਕਣਕ ਮਿਲ ਜਾਏਗੀ, ਮੈਨੂੰ ਲਾਈਨਾਂ 'ਚ ਨਹੀਂ ਖੜ੍ਹਾ ਹੋਣਾ ਪਿਆ। ਕੋਈ ਸਿਸਟਮ ਨਹੀਂ, ਕੋਈ ਜ਼ਿਆਦਾ ਸਿਸਟਮ ਨਹੀਂ ਰਿਹਾ ਕਿ ਮੈਨੂੰ ਲਾਈਨਾਂ 'ਚ ਖਲੋਣਾ ਪੈ ਰਿਹਾ, 2 ਘੰਟੇ ਮੇਰੇ, 3 ਘੰਟੇ ਵੇਸਟ ਗਏ। ਹੈਗਾ ਕਿ ਉਹ ਘਰ ਹੀ ਆਏ ਅਤੇ ਪਰਚੀ ਕੱਟ ਕੇ ਦੇ।